ਸਤਿ ਸ਼੍ਰੀ ਅਕਾਲ ਜੀ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਜਲੰਧਰ ਵਾਸੀਆਂ ਦੇ ਲਈ ਜਾਂ ਫਿਰ ਜਲੰਧਰ ਦੇ ਆਸ-ਪਾਸ ਰਹਿਣ ਵਾਲੇ ਲੋਕਾਂ ਦੇ ਲਈ ਬੇਹੱਦ ਖੁਸ਼ੀ ਭਰੀ ਖਬਰ ਆ, ਖੁਸ਼ਖਬਰੀ ਦਿੱਤੀ ਗਈ ਆ ਪ੍ਰਸ਼ਾਸਨ ਦੇ ਵੱਲੋਂ, ਇੰਡੀਗੋ ਏਅਰਲਾਈਨਸ ਦੇ ਵੱਲੋਂ ਕਿ ਜਿਹੜੀਆਂ ਨਵੀਆਂ ਫਲਾਈਟਾਂ, ਸਿੱਧੀਆਂ ਫਲਾਈਟਾਂ ਨੇ ਜਿਹੜੀਆਂ ਉਡਾਣਾਂ ਨੇ ਹੁਣ ਜਿਹੜਾ ਜਲੰਧਰ ਦੇ ਆਦਮਪੁਰ ਦਾ ਸਿਵਲ ਦਾ ਏਅਰਪੋਰਟ ਆ, ਜਿਹੜਾ ਆਮ ਲੋਕਾਂ ਦੇ ਲਈ ਜਿਹੜਾ ਪਬਲਿਕ ਏਅਰਪੋਰਟ ਆ, ਉਸ ਤੋਂ ਸਿੱਧੀਆਂ ਉਡਾਣਾਂ ਨੇ ਜਿਹੜੀਆਂ ਹੁਣ ਮੁੰਬਈ ਦੇ ਲਈ ਉੱਡਣਗੀਆਂ। ਬਹੁਤ ਵੱਡਾ ਐਲਾਨ ਹੈ ਜਿਹੜਾ ਇੰਡੀਗੋ ਏਅਰਲਾਈਨਸ ਦੇ ਵੱਲੋਂ ਕੀਤਾ ਗਿਆ, ਜਿੱਥੇ ਕਿ ਲੋਕਾਂ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਇਹਨਾਂ ਜਹਾਜ਼ਾਂ ਦੇ ਵਿੱਚ ਬਹੁਤ ਵੱਡੇ ਹਾਦਸੇ ਵਾਪਰੇ ਨੇ। ਹਾਲਾਂਕਿ ਏਅਰ ਇੰਡੀਆ ਦੇ ਬਹੁਤ ਵੱਡੇ ਹਾਦਸੇ ਵਾਪਰੇ ਨੇ, ਪਰ ਇਸ ਸਭ ਦੇ ਵਿਚਾਲੇ ਇੱਕ ਜਿਹੜਾ ਜਲੰਧਰ ਵਾਸੀਆਂ ਦੇ ਲਈ ਖੁਸ਼ੀ ਭਰੀ ਖਬਰ ਆ, ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜਾ ਹੁਣ ਜਿਹੜਾ ਆਦਮਪੁਰ ਦਾ ਸਿਵਲ ਏਅਰਪੋਰਟ ਆ, ਉਸ ਤੋਂ ਸਿੱਧੀਆਂ ਉਡਾਣਾਂ ਨੇ ਜਿਹੜੀਆਂ ਹੁਣ ਮੁੰਬਈ ਦੇ ਲਈ ਸ਼ੁਰੂ ਹੋ ਜਾਣਗੀਆਂ। ਦੱਸ ਦਈਏ ਕਿ ਸਿਵਲ ਏਅਰਪੋਰਟ ਆ ਜਿਹੜਾ ਸ਼੍ਰੋਮਣੀ akali dal ਅਤੇ ਭਾਜਪਾ ਦੀ ਸਰਕਾਰ ਦੇ ਵੇਲੇ ਬਣਾਇਆ ਗਿਆ ਸੀ। ਅੱਜ ਪਹਿਲੀ ਉਡਾਣ ਆ ਜਿਹੜੀ ਸਿੱਧੀ ਮੁੰਬਈ ਏਅਰਪੋਰਟ ਤੋਂ ਜਿਹੜੀ 12:55 ਦੇ ਉੱਪਰ ਆਦਮਪੁਰ ਜਲੰਧਰ ਦੇ ਲਈ ਉਡਾਣ ਭਰੇਗੀ, ਯਾਨੀ ਕਿ ਹੁਣ ਪਹਿਲੀ ਜਿਹੜੀ ਉਡਾਣ ਆ ਮੁੰਬਈ ਤੋਂ ਸਿੱਧੀ ਆਦਮਪੁਰ ਉਤਰਨੀ ਹੈ ਤੇ ਉਸ ਤੋਂ ਬਾਅਦ ਠੀਕ 3:15 ਦੇ ਉੱਪਰ ਆਦਮਪੁਰ ਤੋਂ ਜਿਹੜੀ ਸਿਵਲ ਜਿਹੜੀ ਇੱਥੇ ਪਹੁੰਚੇਗੀ। ਇਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਈਏ ਕਿ ਫਿਰ ਮੁੜ ਤੋਂ ਜਿਹੜਾ 3:50 ਦੇ ਉੱਪਰ ਮੁੰਬਈ ਯਾਤਰੀਆਂ ਦੇ ਲਈ ਜੋ ਰਵਾਨਾ ਹੋਵੇਗੀ, ਫਿਰ ਸ਼ਾਮ 6:30 ਵਜੇ ਜਿਹੜੀ ਮੁੰਬਈ ਲਈ ਜਿਹੜੀ 3:50 ਤੇ ਤੁਰਨੀ ਆ, 6:30 ਵਜੇ ਪਹੁੰਚਣੀ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੰਡੀਗੋ ਏਅਰਲਾਈਨ ਦਾ ਜਿਹੜਾ 186 ਸੀਟਾਂ ਵਾਲਾ ਜਹਾਜ਼ ਹਫ਼ਤੇ ਦੇ ਵਿੱਚ ਰੋਜ਼ਾਨਾ, ਯਾਨੀ ਕਿ ਹਫ਼ਤੇ ਦੇ ਵਿੱਚ ਰੋਜ਼ ਜਿਹੜਾ ਹਫ਼ਤੇ ਦੇ ਵਿੱਚ 7 ਦਿਨ, ਯਾਨੀ ਕਿ ਰੋਜ਼ਾਨਾ ਜਿਹੜਾ ਇੰਡੀਗੋ ਏਅਰਲਾਈਨ ਦਾ ਜਹਾਜ਼ 146 ਸੀਟਾਂ ਵਾਲਾ ਜਿਹੜਾ ਸਿੱਧਾ ਆਦਮਪੁਰ ਤੋਂ ਮੁੰਬਈ ਜਾਵੇਗਾ, ਮੁੰਬਈ ਤੋਂ ਸਿੱਧਾ ਆਦਮਪੁਰ ਆਏਗਾ। ਯਾਨੀ ਕਿ ਜਲੰਧਰ ਵਾਸੀਆਂ ਦੇ ਲਈ ਜਾਂ ਫਿਰ ਜਿਹੜੇ ਜੋ ਲੋਕ ਨੇ ਜਿਹੜੇ ਜਲੰਧਰ ਦੇ ਆਸ-ਪਾਸ ਦੇ ਇਲਾਕਿਆਂ ਦੇ, ਹੁਸ਼ਿਆਰਪੁਰ ਹੋ ਗਿਆ, ਕਪੂਰਥਲਾ, ਇਧਰਲੇ ਪਾਸੇ ਬਿਆਸ, ਲੁਧਿਆਣਾ ਵੀ ਬਿਲਕੁਲ ਨਜ਼ਦੀਕ ਪੈ ਜਾਂਦਾ, ਤਾਂ ਇਹਨਾਂ ਇਲਾਕਿਆਂ ਦੇ ਜਿਹੜੇ ਲੋਕ ਨੇ, ਅੰਮ੍ਰਿਤਸਰ ਦੇ ਲੋਕ ਨੇ, ਬੇਹੱਦ ਖੁਸ਼ਖਬਰੀ ਭਰੀ ਜਿਹੜੀ ਖਬਰ ਆ ਉਹ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜਾ ਇੰਡੀਗੋ ਏਅਰਲਾਈਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਸਿੱਧੀਆਂ ਉਡਾਨਾਂ ਨੇ ਜਿਹੜੀਆਂ ਹੁਣ ਆਦਮਪੁਰ ਸਿਵਲ ਏਅਰਪੋਰਟ ਤੋਂ ਜਿਹੜੀਆਂ ਮੁੰਬਈ ਦੇ ਲਈ ਉੱਡਣਗੀਆਂ ਤੇ ਉਧਰਲੇ ਪਾਸੇ ਮੁੰਬਈ ਏਅਰਪੋਰਟ ਤੋਂ ਵੀ ਫਿਰ ਸਿੱਧੀਆਂ ਏਅਰਲਾਈਨਸ ਨੇ ਜਿਹੜੀਆਂ ਇੰਡੀਗੋ ਏਅਰਲਾਈਨਸ ਦੀਆਂ ਫਲਾਈਟਾਂ ਨੇ ਸਿੱਧੀਆਂ ਆਦਮਪੁਰ ਏਅਰਪੋਰਟ ਜਿਹੜੀਆਂ ਏਅਰਪੋਰਟ ਦੇ ਲਈ ਉੱਡਣਗੀਆਂ। ਪਰ ਇਸ ਸਭ ਦੇ ਵਿਚਾਲੇ ਵੀ ਖਬਰ ਹੈ ਕਿ ਦਿਹਾੜੀ ਦੇ ਵਿੱਚ ਕਈ ਕਈ ਉਡਾਣਾਂ ਉੱਡਣਗੀਆਂ, ਹਫ਼ਤੇ ਦੇ ਵਿੱਚ ਤਕਰੀਬਨ 7 ਉਡਾਣਾਂ, ਯਾਨੀ ਕਿ ਇੱਕ ਹਫ਼ਤੇ ਦੇ ਵਿੱਚ 7 ਉਡਾਣਾਂ। ਹੋ ਸਕਦਾ ਕਿ ਰੋਜ਼ਾਨਾ ਵੀ ਜਿਹੜੀ ਇੱਕ ਫਲਾਈਟ ਆ ਇੰਡੀਗੋ ਏਅਰਲਾਈਨ ਦੀ ਜਿਹੜੀ ਇੱਥੋਂ ਉੱਡੇ, ਜਿਸ ਦੇ ਵਿੱਚ ਕਿ 186 ਯਾਤਰੀਆਂ ਵਾਲਾ ਜਹਾਜ਼ ਆ ਆਦਮਪੁਰ ਏਅਰਪੋਰਟ ਤੋਂ ਜਿਹੜੀ ਉਡਾਣ ਭਰੇਗਾ, ਸਿੱਧੀ ਜਿਹੜੀ ਮੁੰਬਈ ਜਾ ਕੇ ਲੈਂਡ ਕਰੇਗਾ ਤੇ ਉਸ ਤੋਂ ਬਾਅਦ ਫਿਰ ਮੁੰਬਈ ਤੋਂ ਉਡਾਣ ਭਰੇਗਾ, ਸਿੱਧੀ ਜਾ ਕੇ ਆਦਮਪੁਰ ਏਅਰਪੋਰਟ ਜਿਹੜਾ ਜਲੰਧਰ ਦੇ ਵਿੱਚ ਆ ਉੱਥੇ ਜਾ ਕੇ ਲੈਂਡ ਕਰੇਗਾ। ਬੇਹੱਦ ਖੁਸ਼ੀ ਵਾਲੀ ਖਬਰ ਆ ਜਿਹੜੀ ਜਲੰਧਰ ਦੇ ਆਸ-ਪਾਸ ਦੇ ਲੋਕਾਂ ਦੇ ਲਈ, ਜਲੰਧਰ ਵਾਸੀਆਂ ਦੇ ਲਈ ਨਿਕਲ ਕੇ ਸਾਹਮਣੇ ਆ ਰਹੀ ਹੈ।